ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਏ ਆ ਖੇਤ ਜੀਰੀ ਦੇਖਣ। ਆ ਦੇਖੋ ਜੀ, ਅਵਤਾਰ ਸਿੰਘ ਆ ਤੋਰੀਆਂ ਦੀ ਵੇਲ ਆ ਜੀ, ਤੋਰੀਆਂ ਲੱਗੀਆਂ ਇਹਨੂੰ। ਆ ਦੇਖੋ, ਹਾਂਜੀ, ਆ ਦੇਖੋ ਜੀ, ਆਹ ਆਪਣੀ ਜੀਰੀ ਆ ਜੀ। ਦੇਖੋ ਕਿੰਨੀ ਸੋਹਣੀ ਜੀਰੀ ਖੜੀ ਆ ਜੀ। ਆ ਦੇਖੋ, ਸਾਰੀ ਆਪਣੀ ਜੀਰੀ ਆ।
ਇਹ ਉੱਥੇ ਤੱਕ ਵਗ ਜਾਂਦੀ ਆ।
ਕਿੱਥੇ ਤੱਕਰ?
ਆਹ ਦੇ ਆ, ਇੱਕ ਤਾਂ ਆਹ ਆ ਗਈ ਉਹ ਜਿਹੜੀ ਆਹ ਆਹੀ ਵਾਲੀ ਵੱਟ ਆ।
ਅੱਛਾ ਜੀ।
ਉੱਧਰੋਂ ਖੰਭੇ ਤੱਕਰ।
ਅੱਛਾ ਜੀ।
ਉੱਥੋਂ ਐਂ ਵੱਟ ਆਉਂਦੀ ਆ ਖੰਭੇ ਦੀ ਇੱਧਰੋਂ, ਉੱਥੋਂ ਵੱਟ ਜਾ ਕੇ ਆਹ ਦੇ ਹਰੀ ਜੀ, ਇਹਦੇ ਥੱਲੇ ਹਰੀ ਜੀਰੀ ਆ।
ਅੱਛਾ ਜੀ।
ਉਹ ਬਾਜਰੇ ਤੱਕ, ਉੱਥੋਂ ਬਾਜਰੇ ਤੋਂ ਐਂ ਜਾਂਦੀ ਆ, ਦੋ ਕਿੱਲਿਆਂ ਦੀ ਵਾਹੀ ਉੱਧਰ ਨੂੰ ਐਂ ਪਰਾਂ ਲੰਘਦੀ ਆ। ਆਹ ਛੱਬੀ ਹੁਣ ਵੱਢੀ ਜਾਊਗੀ।
ਅੱਛਾ ਜੀ।
ਇਹ ਦਸ ਤਰੀਕ ਤੱਕ ਵੱਢ ਦਾਂਗੇ ਇਹਨੂੰ।
ਠੀਕ ਹੈ ਜੀ।
ਤੇ ਉਹ ਵੱਢੀ ਜਾਊਗੀ ਜਾ ਕੇ ਪੱਚੀ ਛੱਬੀ ਤਰੀਕ ਨੂੰ।
ਆ ਦੇਖੋ ਜੀ, ਸਿੱਟਾ ਦਿਖਾਓ ਅਵਤਾਰ ਸਿੰਘ ਜੀ। ਦੇਖੋ ਜੀ, ਵਾਹਿਗੁਰੂ ਦੀ ਕਿਰਪਾ ਨਾਲ ਕਿੰਨੀ ਸੋਹਣੀ ਹੈ। ਆ ਦੇਖੋ, ਇਹਨਾਂ ਦੀ ਮਿਹਨਤ ਤੇ ਵਾਹਿਗੁਰੂ ਜੀ ਦੀ ਕਿਰਪਾ, ਬਹੁਤ ਸੋਹਣੀ ਜੀਰੀ ਹੈ ਜੀ।
ਇਹ ਇਹ ਵੱਢ ਇਹਦੇ 'ਚ ਆਲੂ ਆਹ ਖੱਤੇ 'ਚ ਲਾਉਣੇ ਨੇ ਆਲੂ।
ਇੱਥੇ ਹੁਣ ਆਪਾਂ ਆਲੂ ਲਾਵਾਂਗੇ।
ਇਹਦੇ 'ਚ ਆਲੂ ਲਾਉਣੇ।
ਠੀਕ ਹੈ ਜੀ, ਠੀਕ ਹੈ। ਚਲ।
ਹਾਂ, ਚੱਲ ਪਿਆ ਇੱਕ ਕੱਦੂ ਜਿਹਾ ਲੱਗਿਆ।
ਹਾਂਜੀ, ਉਹ ਦੇਖੋ ਲੱਗਿਆ ਛੋਟਾ ਜਿਹਾ ਕੱਦੂ। ਇੱਕ ਇਹ ਲੱਗਿਆ, ਇੱਕ ਉਹ ਲੱਗਿਆ ਛੋਟਾ ਜਿਹਾ।
ਹੂੰ, ਉਹਦੇ ਤੇ ਵੀ ਲੱਗੇ ਹੋਏ ਨੇ ਬੇਲ ਤਾਂ ਇੱਕ ਉੱਥੇ ਵੀ ਹੈਗੀ ਆ ਕੱਦੂ ਦੀ।
ਅੱਛਾ ਜੀ।
ਹੋਰ ਵੀਰ?
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।